ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ ਇੱਥੇ ਵਾਪਰ ਗਈ ਵੱਡੀ ਘਟਨਾ। ਜੀ ਹਾਂ, ਹੋਈ ਵੱਡੀ ਲੁੱਟ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੋਸਤੋ ਨਿਕਲ ਕੇ ਆ ਰਹੀ ਹੈ। ਚੋਰਾਂ ਨੇ ਗੱਡੀ 'ਚੋਂ ਤੇਲ ਰਿਸਣ ਦਾ ਬਹਾਨਾ ਬਣਾ ਕੇ ਘਟਨਾ ਨੂੰ ਅੰਜਾਮ ਦਿੱਤਾ। ਬੇਟੇ ਦੀ ਫੀਸ ਭਰਨ ਲਈ ਰੱਖੀ ਸੀ ਰਕਮ। ਜੀ ਹਾਂ, ਚੋਰਾਂ ਨੇ ਚਲਾਕੀ ਨਾਲ ਪਟਿਆਲਾ ਸੜਕ ਤੇ ਸਥਿਤ ਛੱਤ ਟ੍ਰੈਫਿਕ ਲਾਈਟ ਪੁਆਇੰਟ ਨੇੜੇ ਇੱਕ ਮਹਿਲਾ ਡਾਕਟਰ ਦੀ ਗੱਡੀ 'ਚੋਂ ਪਰਸ ਚੋਰੀ ਕਰ ਲਿਆ। ਬੈਗ 'ਚ ਕਰੀਬ 4 ਲੱਖ ਰੁਪਏ ਤੇ ਜ਼ਰੂਰੀ ਦਸਤਾਵੇਜ਼ ਸਨ। ਪੀੜਤ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ, ਜਿਸ ਤੇ ਕਾਰਵਾਈ ਜਾਰੀ ਹੈ। ਤੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਮੁਤਾਬਿਕ ਡਾਕਟਰ ਮੰਜੂ ਬਾਲਾ ਨੇ ਦੱਸਿਆ ਕਿ ਉਹ ਸਵੇਰੇ ਆਪਣੇ ਬੇਟੇ ਦੀ ਫੀਸ ਜਮ੍ਹਾਂ ਕਰਾਉਣ ਲਈ ਪਟਿਆਲਾ ਗਈ ਸੀ, ਪਰ ਉੱਥੇ ਫੀਸ ਜਮ੍ਹਾਂ ਕਰਨ ਵਾਲਾ ਅਧਿਕਾਰੀ ਨਾ ਮਿਲਣ ਕਰਕੇ ਉਹ ਪੈਸੇ ਵਾਪਸ ਮੋੜ ਲਏ, ਜੋ ਕਿ ਉਸ ਦੇ ਬੈਗ 'ਚ ਹੀ ਪਏ ਸਨ। ਸ਼ਿਕਾਇਤਕਰਤਾ ਅਨੁਸਾਰ ਵਾਪਸ ਆਉਂਦਿਆਂ ਜਦੋਂ ਉਸ ਨੇ ਜ਼ੀਰਕਪੁਰ ਪਟਿਆਲਾ ਸੜਕ ਤੇ ਛੱਤ ਲਾਈਟ ਪੁਆਇੰਟ ਨੇੜੇ ਲਾਲ ਬੱਤੀ ਹੋਣ ਕਰਕੇ ਗੱਡੀ ਰੋਕੀ ਤਾਂ ਇੱਕ ਨੌਜਵਾਨ ਨੇੜੇ ਆ ਕੇ ਕਹਿਣ ਲੱਗਾ ਕਿ ਗੱਡੀ 'ਚ ਤੇਲ ਰਿਸ ਰਿਹਾ ਹੈ, ਤੇ ਜਿਸ ਤੋਂ ਬਾਅਦ ਹਰੀ ਲਾਈਟ ਹੋਣ 'ਤੇ ਉਸਨੇ ਗੱਡੀ ਅੱਗੇ ਜਾ ਕੇ ਰੋਕ ਲਈ। ਤਾਂ ਇਸ ਦੌਰਾਨ ਇੱਕ ਆਟੋ ਚਾਲਕ ਨੇ ਉਸ ਤੋਂ ਅੱਗੇ ਆ ਕੇ ਆਟੋ ਰੋਕ ਲਿਆ ਤੇ ਜਿਸ 'ਚ ਚਾਲਕ ਸਮੇਤ ਤਿੰਨ ਨੌਜਵਾਨ ਬੈਠੇ ਸਨ। ਸ਼ਿਕਾਇਤਕਰਤਾ ਨੇ ਦੱਸਿਆ ਕਿ ਜਦੋਂ ਉਸਨੇ ਗੱਡੀ 'ਚੋਂ ਹੇਠਾਂ ਉਤਰ ਕੇ ਦੇਖਿਆ ਤਾਂ ਨੇੜੇ ਤੇਲ ਪਿਆ ਸੀ। ਇਸ ਮੌਕੇ ਆਟੋ ਚਾਲਕ ਨੇ ਕਿਹਾ, ਗੱਡੀ ਦੇ ਫਿਲਟਰ 'ਚੋਂ ਤੇਲ ਰਿਸ ਰਿਹਾ ਤੇ ਬੋਨਟ ਖੋਲ੍ਹ ਕੇ ਚੈੱਕ ਕਰ ਲਵੋ। ਉਸ ਦੇ ਕਹਿਣ 'ਤੇ ਉਕਤ ਔਰਤ ਨੇ ਗੱਡੀ ਦਾ ਬੋਨਟ ਖੋਲ੍ਹ ਦਿੱਤਾ। ਇਸ ਦੌਰਾਨ ਉਹਨਾਂ 'ਚੋਂ ਇੱਕ ਆਟੋ ਸਵਾਰ ਗੱਡੀ ਦੇ ਪਿਛਲੇ ਪਾਸੇ ਵੱਲ ਚਲਾ ਗਿਆ। ਜਦੋਂ ਉਸਨੇ ਬੋਨਟ ਬੰਦ ਕੀਤਾ ਤਾਂ ਕਾਰ 'ਚ ਡਰਾਈਵਰ ਦੀ ਨਾਲ ਵਾਲੀ ਸੀਟ 'ਤੇ ਪਿਆ ਬੈਗ ਚੋਰੀ ਹੋ ਚੁੱਕਾ ਸੀ। ਉਸ ਨੇ ਦੱਸਿਆ ਕਿ ਬੈਗ 'ਚ 4 ਲੱਖ ਰੁਪਏ, ATM card ਅਤੇ ਹੋਰ ਜ਼ਰੂਰੀ ਦਸਤਾਵੇਜ਼ ਸਨ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।